ਹਾਂਜੀ ਦੋਸਤੋ, ਕੀ ਹਾਲ ਹੈ ਜੀ? ਠੀਕ ਹੋ? ਤੇ ਕਬੂਤਰੀ ਬਹੁਤ ਚੰਗੀ ਉੱਡਦੀ ਆਪਣੇ ਕੋਲੇ ਰੱਤੀ, ਤੇ ਅੱਜ ਜਾ ਕੇ ਯਾਰ ਟਾਵਰ 'ਚ ਬਹਿ ਗਈ ਯਾਰ। ਆਹ ਬੈਠੀ, ਮੀਂਹ ਮੂੰਹ ਪੈ ਗਏ ਕਰਕੇ ਸ਼ਾਇਦ। ਉਹ ਵੇ ਉੱਪਰਲੇ ਪਾਸੇ ਜਾਂ ਤਾਂ ਮੀਂਹ ਪੈ ਗਏ। ਮੈਂ ਕਿਹਾ ਚੱਲ 3 ਦਿਨ ਛੱਡੀ ਨਹੀਂ, ਚਾਰਾਂ ਦਿਨਾਂ ਨਾਲ ਐਂ ਤਾਂ ਯਾਰ ਕੁਛ ਨਹੀਂ ਹੁੰਦਾ। 20 ml ਪਾਣੀ ਦਿੱਤਾ ਸੀਗਾ, ਅੱਗੇ ਵਧੀਆ ਉੱਡਦੀ ਸੀਗੀ ਆਪਣੇ ਕੋਲੇ। ਤੇ ਮੈਂ ਕਿਹਾ ਚੱਲ ਅੱਜ ਦੀ ਡਾਈ ਲੈ ਕੇ ਥੋੜ੍ਹੀਆਂ ਕਸਾਂ ਬਣ ਜਾਣਗੀਆਂ, ਗਾਂਹ ਗੇੜੇ ਪਵਾ ਕੇ ਬਾਜੀ ਛੱਡ ਲਾਂਗੇ, ਨਾਲੇ ਮੀਂਹ ਹਟ ਜਾਣਗੇ। ਤੇ ਦੱਸੋ ਯਾਰ, ਬਾਜੀ ਛੱਡ ਲਈਏ ਕਿ ਰਹਿਣ ਦਈਏ? ਵੀ ਪਤਾ ਨਹੀਂ ਕੀ ਔਰ ਮੰਨਿਆ ਉਹਨੇ। 20 ml ਪਾਣੀ ਦਿੱਤਾ ਸੀਗਾ, ਮੈਂ ਕਿਹਾ ਚੱਲ ਵੀ ਯਾਰ ਕਸਾਂ ਬਣ ਜਾਣਗੀਆਂ। ਉਹ ਬੈਠੀ ਸਿਰੇ ਤੇ ਜਮਾਂ। ਰੱਤੀ ਗੂੜ੍ਹੀ ਜਿਹੜੀ ਵਧੀਆ ਉੱਡਦੀ ਆ ਆਪਣੀ, ਪੂਰੀ ਲੋਆਂ ਲਾਂ 'ਚ ਬਹੁਤ ਚੰਗੀ ਉੱਡੀ ਆ। ਬਾਜ਼ੀਆਂ ਹੀ ਨਿਬੇੜਦੀ ਸੀ ਇੱਕ ਹਿਸਾਬ ਦੇ ਨਾਲ। ਜੇ 3 ਵਜੇ ਬਾਜ਼ੀਆਂ ਨਿਬੜਦੀਆਂ ਸੀ, 2-2 ਵਜੇ ਬਹਿੰਦੀ ਸੀ ਘਰੇ, ਇੰਨੀ ਚੰਗੀ ਉੱਡਦੀ ਸੀਗੀ। ਤੇ ਦੱਸੋ ਸਾਰੇ ਕਮੈਂਟ ਕਰਕੇ ਯਾਰ, ਜਰੂਰ ਦੱਸਿਓ ਬਾਈ ਬਣ ਕੇ ਵੀ ਆਪਣਾ ਕੰਮ ਲੋਟ ਆ ਜਾਊਗਾ ਕਿ ਨਹੀਂ ਆਉਂਦਾ। ਬਾਕੀ ਹਾਰ ਜਿੱਤ ਤਾਂ ਕਰਮਾਂ ਦੀ ਆ, ਪਰ ਹੁਣ ਐਂ ਜਿਹਾ ਡਰ ਜਿਹਾ ਰਹੂਗਾ ਜੇ ਬਾਜੀ ਛੱਡਿਆ। ਦੱਸੋ ਮਾੜਾ ਜਿਹਾ, ਜੇ ਦਿਸ ਗਈ ਤਾਂ ਕਮੈਂਟ ਕਰਿਓ ਚੱਲ।